ਕੀ ਹਾਲ ਚਾਲ ਹੈ?
ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ। ਤੁਹਾਡੀ ਸਿਹਤ ਠੀਕ ਆ?
ਬਿਲਕੁਲ ਠੀਕ ਹੈ। ਮੈਂ ਹੁਣ ਬਸ ਇੱਕ ਅੱਧਾ ਦਿਨ ਹੀ ਹੋਣਾ ਆਉਣਾ। ਕਿ ਅਸੀਂ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ, ਇਮੋਸ਼ਨਲ ਹੋ ਗਏ ਸੀ। ਪੰਜਾਬ ਦੀ ਧਰਤੀ ਦੇ ਪੁੱਤ ਨੇ, ਉਹ ਇਹੀ ਨੇ। ਉਹ ਹੈਗਾ ਨਿਛਾਵਰ ਕਰ ਦੋ, ਸੇਵਾ ਬਹੁਤ ਵੱਡੀ ਸੇਵਾ ਮੈਨੂੰ।
ਸੀਐਮ ਸਾਹਿਬ, ਮੇਰੀ ਇੱਕੋ ਬੇਨਤੀ ਆ, ਜਿਹੜੇ ਨਾ ਛੋਟੇ ਜ਼ਿਮੀਂਦਾਰ ਨੇ ਨਾ, ਉਹਨਾਂ ਦਾ ਕਰਜ਼ਾ ਮਾਫ। ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ, ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਗੇ।
ਬਿਲਕੁਲ, ਕੋਈ ਚੁੱਲ੍ਹਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ, ਕੋਈ ਬਿਮਾਰੀ ਨਾ ਰੱਬ ਪ੍ਰਮਾਤਮਾ ਕਰੇ ਦੁਬਾਰਾ ਫੈਲੇ ਕੋਈ ਬਾਅਦ ਦੇ ਵਿੱਚ।
ਵਾਹਿਗੁਰੂ। ਵਾਹਿਗੁਰੂ।
ਤੇ ਪਰ ਇਹ ਹੈ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਤੇ ਪੰਜਾਬ ਨੂੰ ਆਪਾਂ ਕੀ ਦੇ ਰਹੇ ਹਾਂ, ਤੇ ਇਹ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ।
ਬਹੁਤ ਕੁਝ। ਨਹੀਂ। ਮੇਰੇ ਨਾਲ ਮੇਰੀ ਟੀਮ ਆ ਜੀ, ਸਿਮਰਨ ਹੁੰਦਲ, ਰੂਪਾ ਸੁਹਾਣਾ। ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਕਲਾ ਕਰ ਦਿਓ। ਜਦੋਂ ਆਪਾਂ ਛੋਟੇ ਜ਼ਿਮੀਂਦਾਰਾਂ ਵਾਲਾ ਕਰਜ਼ਾ ਮਾਫ ਕਰਤਾ ਸਾਰਾ, ਬਸ ਤੁਸੀਂ, ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ, ਬਹੁਤ ਜ਼ਿਆਦਾ ਮਾਣ ਹੈ।
ਨੂੰ ਜੰਮਿਆ ਨੂੰ ਸੋ ਪੰਜਾਬ ਬਹੁਤ ਵਾਰੀ ਮਨਕੀਰਤ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ।